ਅੱਜ ਕਈ ਬੰਦੇ ਕਹਿੰਦੇ ਜੀ ਸਾਨੂੰ ਚਿੰਤਾ ਬਹੁਤ ਹੈ ਤੇ ਡਰ ਬਹੁਤ ਹੈ। ਜਿਨ੍ਹਾਂ ਦੇ ਮਨ 'ਚ ਚਿੰਤਾ ਤੇ ਡਰ ਬਹੁਤ ਹੈ ਨਾ, ਉਹ ਇਹ ਛੇ ਗੱਲਾਂ ਨੋਟ ਕਰ ਲਓ ਤੇ ਅਪਣਾ ਲਓ, ਤੁਹਾਡੀ ਚਿੰਤਾ ਵੀ ਦੂਰ ਹੋ ਜਾਏਗੀ ਤੇ ਡਰ ਵੀ ਦੂਰ ਹੋ ਜਾਏਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਪਹਿਲੀ ਗੱਲ ਇਹ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਚਿੰਤਾ ਤੇ ਡਰ ਦੂਰ ਹੋਵੇ ਨਾ, ਤੇ ਘੱਟੋ ਘੱਟ ਇਹ ਪੁਆਇੰਟ ਸਾਰੇ ਤੁਸੀਂ ਛੇ ਨੋਟ ਕਰਨੇ ਆ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਚਿੰਤਾ ਤੇ ਡਰ ਦੂਰ ਹੋਵੇ ਨਾ, ਤੇ ਸਵੇਰੇ ਉੱਠਦੇ ਸਾਰ ਪਹਿਲਾਂ ਇੱਕ ਕੰਮ ਕਰਨਾ, ਫੋਨ ਯੂਜ਼ ਨਹੀਂ ਕਰਨਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਅਲਾਰਮ ਲਾਉਣਾ ਉਹ ਗੱਲ ਕੁਛ ਹੋਰ ਹੈ, ਫੋਨ ਯੂਜ਼ ਨਹੀਂ ਕਰਨਾ। ਘੱਟੋ ਘੱਟ ਇੱਕ ਘੰਟਾ ਪੰਜ ਬਾਣੀਆਂ ਦਾ ਨਿਤਨੇਮ ਜਾਂ ਜਪਜੀ ਸਾਹਿਬ ਜਾਂ ਵਾਹਿਗੁਰੂ ਗੁਰਮੰਤਰ ਜਾਪ ਕਰਕੇ ਤੁਸੀਂ ਰੱਬ ਨਾਲ ਕਨੈਕਟੀਵਿਟੀ ਬਣਾਉਣੀ ਹੈ, ਪਰਮੇਸ਼ਰ ਨਾਲ ਕਨੈਕਟੀਵਿਟੀ ਬਣਾਉਣੀ ਹੈ। ਇਹ ਗੱਲ ਤੁਸੀਂ ਅੱਜ ਨੋਟ ਕਰਕੇ ਜਾਣੀ ਹੈ। ਦੂਸਰਾ ਪੁਆਇੰਟ ਨੋਟ ਕਰੋ ਸਾਰੀ ਸੰਗਤ, ਜਦੋਂ ਤੁਸੀਂ ਨਿਤਨੇਮ ਕਰ ਲਿਆ ਉਦੋਂ ਬੈਠ ਕੇ ਕੁਛ ਇਹ ਨਹੀਂ ਵੀ ਕਿ ਨੈਗੇਟਿਵ ਥਿੰਕਿੰਗ ਵੀ ਹੁਣ ਮੇਰਾ ਆ ਕਿਉਂ, ਤੁਸੀਂ ਸੋਚਣਾ ਕੀ ਹੈ ਵੀ ਮੈਂ ਸਭ ਤੋਂ ਸ਼ਕਤੀਸ਼ਾਲੀ ਹਾਂ। ਦੋ ਨੰਬਰ ਕੰਮ ਕੀ ਕਰਨਾ, ਇਹ ਸੋਚਣਾ ਨਿਤਨੇਮ ਕਰ ਕਰਨ ਤੋਂ ਬਾਅਦ ਕੀ ਸੋਚਣਾ ਵੀ ਮੈਂ ਸਭ ਤੋਂ ਸ਼ਕਤੀਸ਼ਾਲੀ ਕਿਉਂ ਆ?
ਸ਼ਕਤੀ
ਕਿਉਂਕਿ ਮੇਰੇ ਨਾਲ ਸ਼ਕਤੀਸ਼ਾਲੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਨਾਲ ਹੈ। ਇਹ ਗੱਲਾਂ ਤੁਸੀਂ ਸੋਚਣੀਆਂ। ਸਾਧ ਸੰਗਤ, ਮੇਰੇ ਮਨ ਤੇ ਲੋਕਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ, ਕੋਈ ਮੈਨੂੰ ਡਿਸਟਰਬ ਨਹੀਂ ਕਰ ਸਕਦਾ, ਕਿਉਂਕਿ ਗੁਰੂ ਮੇਰੇ ਨਾਲ ਹੈ। ਤੀਸਰੀ ਗੱਲ ਕੀ ਸੋਚਣੀ ਹੈ ਵੀ ਮੈਂ ਸ਼ਾਂਤ ਹਾਂ, ਮੈਂ ਬਿਲਕੁਲ ਸ਼ਾਂਤ ਹਾਂ, ਕਿਉਂਕਿ ਮੇਰਾ ਗੁਰੂ ਕੀ ਹੈ?
ਸ਼ਾਂਤ
ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਜੇ ਗੁਰੂ ਮਿੱਠ ਬੋਲੜਾ ਤੇ ਮੈਂ ਵੀ ਮਿੱਠ ਬੋਲਣਾ, ਮੈਨੂੰ ਕੋਈ ਅਸ਼ਾਂਤ ਨਹੀਂ ਕਰ ਸਕਦਾ, ਮੈਂ ਬਿਲਕੁਲ ਸ਼ਾਂਤ ਹਾਂ।
ਮੋਰਾ।
ਇਹ ਸੋਚਣਾ ਹੈ। ਚੌਥਾ ਪੁਆਇੰਟ ਜਿਹੜਾ ਤੁਹਾਨੂੰ ਸੁਖੀ ਕਰੇਗਾ, ਨਿਤਨੇਮ ਕਰਨ ਤੋਂ ਬਾਅਦ ਕੀ ਸੋਚਣਾ? ਮੈਂ ਨਿਰਭਉ ਹਾਂ। ਇਹ ਸੋਚਣਾ ਮੇਰੇ ਅੰਦਰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈ। ਗਰੀਬੀ ਹੋਵੇ, ਰੋਗ ਹੋਣ, ਕਰਜ਼ੇ ਹੋਣ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਕਿਉਂਕਿ ਮੇਰੀ ਯਾਰੀ ਨਿਰਭਉ ਦੇ ਨਾਲ ਹੈ। ਨਾ ਉਹ ਡਰਦਾ ਆ ਤੇ ਨਾ ਕਿਸੇ ਨੂੰ ਡਰਾਉਂਦਾ ਆ।
ਡਰਾਉਂਦਾ
ਪੰਜਵੀਂ ਗੱਲ ਸੋਚਿਆ ਕਰੋ ਨਿਤਨੇਮ ਕਰਨ ਤੋਂ ਬਾਅਦ, ਇਹ ਸੋਚਣਾ ਆ ਤੁਸੀਂ ਡੇਲੀ ਜੇ ਸੁਖੀ ਰਹਿਣਾ ਜ਼ਿੰਦਗੀ 'ਚ, ਮੈਂ ਰਿਪੀਟ ਕਰ ਦਾਂਗਾ ਬਾਅਦ 'ਚ।
ਪੰਜਵਾਂ ਇਹ ਸੋਚਣਾ ਵੀ ਮੈਂ ਤੰਦਰੁਸਤ ਹਾਂ। ਕਈ ਵਾਰ ਕਿਸੇ ਦੇ ਗੋਡੇ ਮੋਢੇ ਦੁਖਦੇ, ਕੋਈ ਵੱਡੀ ਗੱਲ ਨਹੀਂ ਹੈਗੀ, ਛੱਡ ਦੋ। ਗੋਡੇ ਮੋਢੇ ਦੁਖਣਾ ਕੋਈ ਵੱਡੀ ਗੱਲ ਨਹੀਂ, ਸੁੱਖ ਵੀ ਉਹਦੇ ਦਿੱਤੇ ਨੇ, ਸਾਹ ਵੀ ਉਹਦੇ ਦਿੱਤੇ ਨੇ। ਅਰਦਾਸ ਕਰਿਆ ਕਰੋ, ਮਾਲਕਾ ਜੇ ਸੁੱਖਾਂ ਵਿੱਚ ਸਾਥ ਨਿਭਾਇਆ ਤੇ ਦੁੱਖਾਂ ਵਿੱਚ ਵੀ ਸਾਥ ਨਿਭਾਈ। ਮੈਂ ਤੰਦਰੁਸਤ ਹਾਂ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਸ਼ੰਦਾ।
ਤਾਂ ਕਿਆ ਮਸ਼ੰਦਾ।
ਛੇਵੀਂ ਚੀਜ਼ ਸੋਚਣੀ, ਗੁਰੂ ਰਾਮਦਾਸ ਦੀ ਸ਼ਕਤੀ, ਉਹਨਾਂ ਦੀਆਂ ਅਸੀਸਾਂ ਮੇਰੇ ਨਾਲ ਹੈ, ਉਹਨਾਂ ਦੀਆਂ ਰਹਿਮਤਾਂ, ਉਹਨਾਂ ਦੀਆਂ ਬਰਕਤਾਂ, ਉਹਨਾਂ ਦਾ ਸੁਰੱਖਿਆ ਕਵਚ ਮੇਰੇ ਨਾਲ ਹੈ। ਗੁਰੂ ਰਾਮਦਾਸ ਜੀ ਦਾ ਹੱਥ ਮੇਰੇ ਸਿਰ ਤੇ ਹੈ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ।
ਪਾਰ ਬ੍ਰਹਮ ਸਰਣਾਈ।
ਤੇ ਜੇ ਦੁੱਖ ਆ ਗਿਆ ਤੇ ਸੁਖਮਨੀ ਸਾਹਿਬ ਦਾ ਪੱਲਾ ਫੜ ਲਓ। ਜੇ ਦੁੱਖ ਦਿੱਤਾ ਆ ਮਹਾਰਾਜ ਕਿਰਪਾ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੀਏ। ਪਾਠ ਕਰਕੇ ਫਿਰ ਕੀ ਸੋਚਣਾ, ਜੇ ਅੱਜ ਮੇਰੇ ਤੇ ਦੁੱਖ ਆਇਆ, ਦੁੱਖਾਂ ਨਾਲ ਲੜਨ ਦੀ ਤਾਕਤ ਵੀ ਮਾਲਕਾ ਤੂੰ ਦੇਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਲਾਸਟ ਵਿੱਚ ਇਹ ਸੋਚਿਆ ਕਰੋ, ਮਹਾਰਾਜ ਜੀ ਜਿਹੜੇ ਦੁੱਖ ਮੇਰੀ ਲਾਈਫ ਵਿੱਚ ਆਏ ਐ ਪੱਕੇ ਨਹੀਂ ਰਹਿਣੇ, ਇਹ ਕਦੀ ਨਾ ਕਦੀ ਚਲੇ ਜਾਣੇ। ਜਿਵੇਂ ਦਿਨ ਸਦਾ ਨਹੀਂ ਰਹਿੰਦਾ, ਰਾਤ ਸਦਾ ਨਹੀਂ ਰਹਿੰਦੀ, ਇਸੇ ਤਰੀਕੇ ਦੇ ਨਾਲ ਜਿਹੜਾ ਦੁੱਖ ਮੇਰੇ ਤੇ ਆਇਆ ਪੱਕਾ ਨਹੀਂ ਰਹਿਣਾ, ਇਹਨੇ ਇਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਜਦੋਂ ਇਹ ਸੋਚੋਗੇ ਨਾ ਤੇ ਫਿਰ ਬਾਹਾਂ ਮਾਰਦੇ ਜਾਓਗੇ, ਚੜ੍ਹਦੀ ਕਲਾ ਵਿੱਚ ਜਾਓਗੇ, ਨਾਲੇ ਕਹੋਗੇ ਵੀ ਮੈਂ ਕੱਲਾ ਨਹੀਂ, ਬਾਬਾ ਦੀਪ ਸਿੰਘ ਮੇਰੇ
ਨਾਲ ਹੈ।
ਇਹ ਪੁਆਇੰਟ ਤੁਸੀਂ ਸਾਰਿਆਂ ਨੇ ਨੋਟ ਕਰਨੇ ਆ।